ਸੰਗਤ ਜੀ, ਇੱਕ ਗੱਲ ਨੂੰ ਪੱਲੇ ਬੰਨ੍ਹ ਲਵੋ ਕਿ ਸਾਰੀ ਦੁਨੀਆ ਦਾ ਕਲਿਆਣ ਕਰਨ ਲਈ, ਆਪਣੇ ਆਪ ਦਾ ਜਾਂ ਆਪਣੀ ਆਤਮਾ ਦਾ ਕਲਿਆਣ ਕਰਨ ਦੇ ਲਈ ਨਾਮ ਜਪ ਕਰਨਾ ਹੀ ਸਭ ਤੋਂ ਜ਼ਰੂਰੀ ਹੈ। ਅੱਜ ਅਸੀਂ ਤੁਹਾਨੂੰ ਉਹ 5 ਸਾਵਧਾਨੀਆਂ ਦੱਸਣ ਜਾ ਰਹੇ ਹਾਂ ਜੋ ਕਿ ਤੁਸੀਂ ਨਾਮ ਜਪ ਕਰਦੇ ਸਮੇਂ ਧਿਆਨ ਵਿੱਚ ਰੱਖਣੀਆਂ ਹਨ। ਨੰਬਰ 1, ਨਾਮ ਸਿਮਰਨ ਹਮੇਸ਼ਾ ਹੀ ਪਵਿੱਤਰ ਰੂਪ ਵਿੱਚ ਜਪਣਾ ਚਾਹੀਦਾ ਹੈ। ਹਾਲਾਂਕਿ moolmantar ਦਾ ਜਾਪ ਅਸੀਂ ਆਪਣੇ ਕੰਮਕਾਰ ਕਰਦੇ ਵੀ ਕਰ ਸਕਦੇ ਹਾਂ, ਪਰ ਬਾਣੀ ਪੜ੍ਹਨਾ ਜਾਂ ਨਾਮ ਸਿਮਰਨ ਕਰਨਾ ਹਮੇਸ਼ਾ ਹੀ ਪਵਿੱਤਰ ਰੂਪ ਵਿੱਚ ਜਪਣਾ ਚਾਹੀਦਾ ਹੈ। ਇਹ ਵੀ ਗੱਲ ਧਿਆਨ ਵਿੱਚ ਰੱਖੋ ਕਿ ਮਾਨਸਿਕ ਰੂਪ ਵਿੱਚ ਜ਼ਿਆਦਾ ਹੋਣਾ ਚਾਹੀਦਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਮੂੰਹ ਵਿੱਚ ਬਾਣੀ ਤਾਂ ਅਸੀਂ ਪੜ੍ਹ ਰਹੇ ਹੁੰਦੇ ਹਾਂ ਜਾਂ ਨਾਮ ਸਿਮਰਨ ਤਾਂ ਅਸੀਂ ਕਰ ਰਹੇ ਹੁੰਦੇ ਹਾਂ, ਪਰ ਅਸੀਂ ਸਿਰਫ ਸਰੀਰਕ ਤੌਰ 'ਤੇ ਹੀ ਜੁੜੇ ਹੋਏ ਹੁੰਦੇ ਹਾਂ। ਸਾਡਾ ਮਾਨਸਿਕ ਸੰਤੁਲਨ ਇੰਨਾ ਸਥਿਰ ਹੋਣਾ ਚਾਹੀਦਾ ਹੈ ਕਿ ਕੰਮ ਕਰਦੇ ਹੋਰ ਸਭ ਧਿਆਨ ਵਿੱਚ ਨਾ ਰਹੇ, ਬਸ ਜੋ ਅਸੀਂ ਸਿਮਰਨ ਜਾਂ ਨਾਮ ਜਪ ਕਰਦੇ ਹਾਂ ਉਹ ਨਾਮ ਹੀ ਸਾਡੇ ਆਪਣੇ ਕੰਨਾਂ ਵਿੱਚ ਗੂੰਜਦਾ ਰਹੇ। ਇਸ ਕਰਕੇ ਹਮੇਸ਼ਾ ਪਵਿੱਤਰ ਰੂਪ ਵਿੱਚ ਮਾਨਸਿਕ ਸੰਤੁਲਨ ਬਣਾ ਕੇ ਹੀ ਨਾਮ ਸਿਮਰਨ ਕਰਨਾ ਚਾਹੀਦਾ ਹੈ। ਨੰਬਰ 2, ਸੰਗਤ ਜੀ, ਨਾਮ ਜਪ ਕਰਦੇ ਇਹ ਕਦੇ ਨਹੀਂ ਸੋਚਣਾ ਕਿ ਅਸੀਂ ਨਾਮ ਦੇ ਕਾਬਿਲ ਹਾਂ ਜਾਂ ਨਹੀਂ। ਕਈ ਸੰਗਤਾਂ ਹਨ ਜਿਨ੍ਹਾਂ ਵਿੱਚ ਪੁਰਸ਼ ਜਾਂ ਨੌਜਵਾਨ ਜ਼ਿਆਦਾ ਆਉਂਦੇ ਹਨ, ਜੋ ਕਿ ਇਹ ਸੋਚਦੇ ਹਨ ਕਿ ਅਸੀਂ ਤਾਂ ਆਪਣੇ ਕੇਸ ਕਤਲ ਕੀਤੇ ਹਨ ਜਾਂ ਮੈਂ ਓਨਾ ਸਹੀ ਨਹੀਂ ਹਾਂ ਜਿੰਨੇ ਆਮ ਤੌਰ 'ਤੇ ਗੁਰੂ ਦੇ ਸਿੰਘ ਹੁੰਦੇ ਹਨ। ਇਹ ਗੱਲਾਂ ਆਮ ਹੀ ਆਪਣੇ ਖਿਆਲਾਂ ਵਿੱਚ ਆ ਜਾਂਦੀਆਂ ਹਨ, ਪਰ ਇਹ ਨਾ ਭੁੱਲੋ ਕਿ ਨਾਮ ਹੀ ਸਭ ਤੋਂ ਵੱਡੀ ਤਾਕਤ ਹੈ। ਨਾਮ ਸਿਮਰਨ ਕਰਕੇ ਸਾਰੀ ਉਮਰ ਬੁਰਾਈਆਂ 'ਤੇ ਚੱਲਣ ਵਾਲੀ ਆਤਮਾ ਵੀ ਸਿੱਧੇ ਰਾਹ ਪੈ ਜਾਂਦੀ ਹੈ। ਨਾਮ ਹੀ ਸਭ ਦਾ ਬੇੜਾ ਪਾਰ ਕਰਾਉਂਦਾ ਹੈ। ਉੱਠਦੇ ਬੈਠਦੇ, ਚੱਲਦੇ ਫਿਰਦੇ, ਸੌਂਦੇ ਜਾਗਦੇ ਬਸ ਨਾਮ ਸਿਮਰਨ ਕਰੋ, moolmantar ਜੀ ਦਾ ਜਾਪ ਕਰੋ, ਗੁਰੂ ਸਾਹਿਬਾਨਾਂ ਦਾ ਨਾਮ ਮੂੰਹੋਂ ਉਚਾਰਦੇ ਰਹੋ। ਨਾਮ ਸਿਮਰਨ ਨੇ ਹੀ ਸਾਡਾ ਮੰਗਲ ਕਰਨਾ ਹੈ। ਨਾਮ ਸਿਮਰਨ ਹੀ ਸਾਡੇ ਅੱਗੇ ਦਾ ਸਾਰਾ ਕਾਰਜ ਸੰਪੂਰਨ ਕਰਦਾ ਹੈ। ਨਾਮ ਨਾਲ ਹੀ ਅਸੀਂ ਗੁਰੂ ਨਾਲ ਜੁੜ ਸਕਦੇ ਹਾਂ। ਨਾਮ ਸਿਮਰਨ ਕਰਕੇ ਹੀ ਅਸੀਂ ਸਿੱਧੇ ਰਾਹ 'ਤੇ ਆ ਸਕਦੇ ਹਾਂ। ਨੰਬਰ 3, ਨਾਮ ਸਾਰੇ ਪਾਪਾਂ ਨੂੰ ਕੱਟਦਾ ਹੈ। ਇਹ ਸੋਚ ਕੇ ਅੱਗੇ ਪਾਪ ਕਰਦੇ ਰਹਿਣਾ, ਇਸ ਤਰ੍ਹਾਂ ਦੀ ਸੋਚ ਨਾਲ ਜਾਂ ਇਸ ਤਰ੍ਹਾਂ ਦੀ ਭਗਤੀ ਨਾਲ ਅਸੀਂ ਨਾਮ ਸਿਮਰਨ ਤਾਂ ਕਰ ਸਕਦੇ ਹਾਂ, ਪਰ ਸਾਡੀ ਆਤਮਾ ਨੂੰ ਕਦੇ ਵੀ ਮੁਕਤੀ ਨਹੀਂ ਮਿਲੇਗੀ। ਜੇਕਰ ਤੁਸੀਂ ਪਾਪੀ ਵੀ ਹੋ ਤਾਂ ਬਸ ਸੱਚੇ ਮਨ ਦੇ ਨਾਲ ਨਾਮ ਸਿਮਰਨ ਕਰੋ, ਅਰਦਾਸ ਕਰੋ ਕਿ ਪਰਮਾਤਮਾ, ਮੈਂ ਪਿਛਲੇ ਸਾਰੇ ਮਾੜੇ ਕਰਮਾਂ ਦੀ ਮਾਫੀ ਮੰਗਦਾ ਹਾਂ, ਹੁਣ ਤੋਂ ਮੈਂ ਸੁਧਰਨਾ ਚਾਹੁੰਦਾ ਹਾਂ, ਮੇਰੇ ਉੱਪਰ ਆਪਣੀ ਕਿਰਪਾ ਬਣਾਓ ਜੀ। ਨੰਬਰ 4, ਜ਼ਿਆਦਾ ਇੱਕੋ ਨਾਮ ਨੂੰ ਹੀ ਜਪਣਾ ਹੈ। ਉਸ ਪਰਮਾਤਮਾ ਦੇ ਨਾਮ ਅਨੇਕ ਹਨ, ਪਰ ਲਾਭ ਇੱਕੋ ਨਾਮ ਜਪਣ ਨਾਲ ਹੋਵੇਗਾ। ਜ਼ਿਆਦਾਤਰ ਸੰਗਤ ਕੀ ਕਰਦੀ ਹੈ, ਲਾਲਚ ਵਿੱਚ ਸਾਰੇ ਪ੍ਰਕਾਰ ਦੇ ਨਾਮ ਜਪਣ ਲੱਗ ਜਾਂਦੀ ਹੈ। ਇੱਕ ਨਾਮ ਲਓ, ਉਸ ਨੂੰ ਹੀ ਆਪਣਾ ਗੁਰੂ ਧਾਰਨ ਕਰੋ। ਉਸ ਨਾਮ ਦੇ, ਉਸ ਸਿਮਰਨ ਦੇ ਹੀ ਸੰਗਤ ਜੀ ਤੁਸੀਂ ਅਨੁਯਾਈ ਹੋ ਜਾਵੋ। ਅਰਦਾਸ ਪੂਰੀ ਹੋਵੇ ਜਾਂ ਨਾ ਹੋਵੇ, ਬਸ ਉਸ ਸਿਮਰਨ ਦਾ ਨਾਮ ਕਦੇ ਵੀ ਨਾ ਛੱਡੋ। ਹਮੇਸ਼ਾ ਉਸ ਨਾਮ ਦੇ ਉੱਪਰ ਹੀ ਡਿਪੈਂਡ ਰਹਿ ਜਾਓ, ਫਿਰ ਪਰਮਾਤਮਾ ਤੁਹਾਡੇ ਉੱਪਰ ਕਿਰਪਾ ਕਰਨਗੇ।
ਅਤੇ ਤੁਹਾਡਾ ਜੀਵਨ ਸਫਲ ਕਰਨਗੇ। ਨੰਬਰ 5, ਨਾਮ ਸਿਮਰਨ ਕਦੇ ਵੀ ਮੈਂ ਕਿਸੇ ਦੀ ਬੁਰਾਈ ਲਈ ਨਹੀਂ ਜਪਣਾ। ਸਿਰਫ ਇਹ ਇੱਛਾ ਦਿਲ ਵਿੱਚ ਰੱਖ ਕੇ ਕਿ ਮੈਂ ਨਾਮ ਜਪ ਕੇ ਉਹਨਾਂ ਬਾਰੇ ਇਹ ਮੰਗ ਕੇ ਉਹਨਾਂ ਦਾ ਅੰਤ ਹੋ ਜਾਵੇ ਜਾਂ ਮੇਰੇ ਦੁਸ਼ਮਣਾਂ ਦੀ ਪਿੱਠ ਲੱਗ ਜਾਵੇ, ਇਸ ਤਰ੍ਹਾਂ ਦੀ ਇੱਛਾ ਨਾਲ, ਇਸ ਤਰ੍ਹਾਂ ਦੀ ਅਰਦਾਸ ਨਾਲ ਪਰਮਾਤਮਾ ਸਾਡੇ ਸਿਮਰਨ ਨੂੰ ਕਦੇ ਵੀ ਭਾਗ ਨਹੀਂ ਲਾਉਣਗੇ। ਜੇਕਰ ਕਿਸੇ ਨੇ ਤੁਹਾਡੇ ਨਾਲ ਬੁਰਾ ਕੀਤਾ ਹੈ, ਤੁਹਾਡਾ ਅਪਮਾਨ ਕੀਤਾ ਹੈ, ਤਾਂ ਸੰਗਤ ਜੀ ਉਸ ਦਾ ਵੀ ਵਾਹਿਗੁਰੂ ਕੋਲੋਂ ਹਮੇਸ਼ਾ ਹੀ ਚੰਗਾ ਮੰਗੋ ਕਿ ਵਾਹਿਗੁਰੂ ਮੇਰੇ ਨਾਲ ਉਸਨੇ ਇਸ ਤਰ੍ਹਾਂ ਕੀਤਾ ਹੈ, ਮੇਰੀ ਪਿੱਠ ਲਵਾਉਣ ਦੀ ਉਸਨੇ ਕੋਸ਼ਿਸ਼ ਕੀਤੀ ਹੈ, ਪਰ ਪਰਮਾਤਮਾ ਜੀ ਤੁਸੀਂ ਉਸ ਦਾ ਵੀ ਭਲਾ ਕਰਨਾ। ਜੋ ਵਾਹਿਗੁਰੂ ਖੁਦ ਉਸ ਨੂੰ ਸਜ਼ਾ ਦੇਣਗੇ ਉਹ ਤੁਹਾਡੇ ਨਾਲ ਕੀਤੇ ਅਪਮਾਨ ਤੋਂ ਵੀ ਜ਼ਿਆਦਾ ਹੋਵੇਗੀ। ਇਸ ਨਾਲ ਨਾਮ ਸਿਮਰਨ ਕਰਨਾ, ਉਹ ਵੀ ਸਿਰਫ ਇਸ ਕਾਰਨ ਕਿ ਪਰਮਾਤਮਾ ਮੇਰੀ ਸੁਣ ਲੈਣ ਅਤੇ ਮੇਰੇ ਦੁਸ਼ਮਣ ਨੂੰ ਸਬਕ ਸਿਖਾ ਦੇਣ। ਮਾਫ਼ ਕਰਨਾ ਸੰਗਤ ਜੀ, ਇਹੋ ਜਿਹੀ ਮਨੋਕਾਮਨਾ ਜਾਂ ਇਹੋ ਜਿਹੀ ਅਰਦਾਸ ਕਦੇ ਵੀ ਪੂਰੀ ਨਹੀਂ ਹੁੰਦੀ। ਜਿਸ ਕੋਲ ਨਾਮ ਦਾ ਧਨ ਹੈ ਉਹ ਤਾਂ ਪਰਮਾਤਮਾ ਨੂੰ ਵੀ ਖਰੀਦ ਲੈਂਦਾ ਹੈ, ਹੋਰਾਂ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ ਜੀ। ਪਰਮਾਤਮਾ ਜੀ ਕਹਿੰਦੇ ਹਨ ਕਿ ਤੂੰ ਨਾਮ ਸਿਮਰਨ ਕਰ, ਤੈਨੂੰ ਕੁਝ ਕਰਨ ਦੀ ਲੋੜ ਨਹੀਂ, ਮਨ ਵਿੱਚ ਜੋ ਸੋਚੇਂਗਾ ਉਹੀ ਪੂਰਾ ਹੋਵੇਗਾ। ਪਰ ਸ਼ਰਤ ਇਹੀ ਆ ਕਿ ਨਾਮ ਸਿਮਰਨ ਹਮੇਸ਼ਾ ਪਵਿੱਤਰਤਾ ਵਿੱਚ ਰਹਿ ਕੇ ਜਪਣਾ ਚਾਹੀਦਾ ਹੈ। ਕਿਸੇ ਦਾ ਬੁਰਾ ਸੋਚ ਕੇ ਇਸ ਨਾਲ ਨਾਮ ਸਿਮਰਨ ਕਦੇ ਵੀ ਨਹੀਂ ਕਰਨਾ ਚਾਹੀਦਾ। ਕਦੇ ਵੀ ਕਿਸੇ ਤਰ੍ਹਾਂ ਦੀ ਇੱਛਾ ਨੂੰ ਪੂਰਾ ਕਰਨ ਦੇ ਲਈ ਨਾਮ ਦਾ ਧਨ ਪ੍ਰਾਪਤ ਕਰਨਾ, ਸਿਰਫ ਇਹ ਸੋਚ ਲੈਣਾ ਕਿ ਨਾਮ ਸਿਮਰਨ ਕਰੋ ਤਾਂ ਇਹ ਮਿਲ ਜਾਊ, ਜ਼ਿਆਦਾ ਧਨ ਮਿਲ ਜਾਊ ਜਾਂ ਜ਼ਿਆਦਾ ਪੈਸਾ ਘਰ ਵਿੱਚ ਆ ਜਾਊ, ਇਸ ਤਰ੍ਹਾਂ ਸੋਚਣ ਨਾਲ, ਇਸ ਮਨੋਕਾਮਨਾ ਨਾਲ ਨਾਮ ਸਿਮਰਨ ਕੀਤਾ ਤਾਂ ਜੋ ਸੰਗਤ ਜੀ ਕੋਲ ਹੈ ਉਹ ਵੀ ਨਸ਼ਟ ਹੋ ਜਾਵੇਗਾ। ਸਿਰਫ ਇਹੀ ਅਰਦਾਸ ਕਰੋ ਕਿ ਪਰਮਾਤਮਾ ਤੇਰੇ ਤੋਂ ਬਿਨਾਂ ਮੈਂ ਕਿਸ ਦੇ ਕੋਲ ਜਾਣਾ ਹੈ, ਤੇਰੇ ਤੋਂ ਸਿਵਾ ਮੇਰੇ ਕੋਲ ਹੈ ਹੀ ਕੌਣ ਜੋ ਮੈਨੂੰ ਸੁੱਖ ਪ੍ਰਦਾਨ ਕਰ ਸਕੇ। ਵਾਹਿਗੁਰੂ ਜੀ ਤੁਸੀਂ ਮੇਰੀ ਅਰਦਾਸ ਪੂਰੀ ਕਰੋ ਜਾਂ ਨਾ ਕਰੋ ਉਹ ਤੁਹਾਡੀ ਇੱਛਾ ਹੈ, ਪਰ ਮੈਂ ਹਮੇਸ਼ਾ ਹੀ ਤੁਹਾਡੇ ਦਰ 'ਤੇ ਹੀ ਬੈਠਾ ਰਹੂੰਗਾ। ਮੈਂ ਤੁਹਾਡਾ ਨਾਮ ਕਦੇ ਨਹੀਂ ਛੱਡਾਂਗਾ। ਮੇਰੀ ਜੇਕਰ ਜਿੱਤ ਵੀ ਨਹੀਂ ਹੁੰਦੀ ਤਾਂ ਮੈਂ ਹਾਰ ਨੂੰ ਵੀ ਸਵੀਕਾਰ ਕਰਕੇ ਮੈਂ ਤੁਹਾਡੇ ਚਰਨਾਂ ਵਿੱਚ ਹੀ ਬੈਠਾ ਰਹੂੰਗਾ ਅਤੇ ਤੁਹਾਡਾ ਹੀ ਨਾਮ ਸਿਮਰਨ ਕਰਦਾ ਰਵਾਂਗਾ। ਨਾਮ ਸਿਮਰਨ ਵਿੱਚ ਕਦੇ ਵੀ ਨਾਗਾ ਨਹੀਂ ਪਾਉਣਾ ਚਾਹੀਦਾ ਜੀ। ਲੱਖ ਤੁਹਾਨੂੰ ਕੰਮ ਹੋਣ, ਪਰ ਹਰ ਰੋਜ਼ ਸਿਮਰਨ ਕਰਨਾ ਚਾਹੀਦਾ ਹੈ। ਜੇਕਰ ਤੁਹਾਡੇ ਕੰਮ ਬਣ ਰਹੇ ਹਨ ਤਾਂ ਇਹ ਨਾ ਕਰਿਓ ਕਿ ਸਿਮਰਨ ਨੂੰ ਹੀ ਛੱਡ ਦਿਓ। ਯਾਦ ਰੱਖੋ, ਜੋ ਸਿਮਰਨ ਤੁਸੀਂ ਅੱਜ ਕਰੋਗੇ ਉਹ ਸਿਮਰਨ ਕੱਲ੍ਹ ਜਾ ਕੇ ਤੁਹਾਨੂੰ ਲਾਭ ਦੇਵੇਗਾ। ਇਸ ਕਰਕੇ ਲਾਭ ਹੋਣ ਤੋਂ ਬਾਅਦ ਕਦੇ ਵੀ ਨਾਮ ਸਿਮਰਨ ਨੂੰ ਛੱਡਣਾ ਨਹੀਂ ਚਾਹੀਦਾ। ਅਜਿਹੀ ਬਹੁਤ ਸੰਗਤ ਹੈ ਜੋ ਕਹਿੰਦੀ ਹੈ ਕਿ ਪਹਿਲਾਂ ਮੈਂ ਨਾਮ ਜਪ ਕਰਦੀ ਸੀ, ਘਰ ਵਿੱਚ ਸਭ ਸਹੀ ਸੀ, ਧਨ ਵਿੱਚ ਬਰਕਤ ਸੀ, ਬਿਮਾਰੀਆਂ ਤੋਂ ਦੂਰ ਸੀ। ਜਦੋਂ ਹੀ ਸਿਮਰਨ ਜਾਂ netname ਵਿੱਚ ਮੇਰੇ ਤੋਂ ਨਾਗਾ ਪੈ ਗਿਆ ਹੈ ਤਾਂ ਉਸ ਸਮੇਂ ਤੋਂ ਬਾਅਦ ਘਰੇ ਕੁਝ ਵੀ ਸਹੀ ਨਹੀਂ ਚੱਲ ਰਿਹਾ ਅਤੇ ਹੁਣ ਰੋਜ਼ netname ਜਾਂ ਸਿਮਰਨ ਕਰਨ ਦੇ ਨਾਲ ਵੀ ਸਾਡੇ ਦਿਨ ਨਹੀਂ ਫਿਰ ਰਹੇ। ਇਸ ਕਰਕੇ ਸੰਗਤ ਜੀ, ਇਹ ਨਾ ਹੋਵੇ ਕਿ ਚੰਗੇ ਦਿਨ ਆਉਣ ਨਾਲ ਵਾਹਿਗੁਰੂ ਜੀ ਨੂੰ ਭੁੱਲ ਜਾਵੋ ਅਤੇ ਫਿਰ ਪਰਮਾਤਮਾ ਤੁਹਾਡੇ ਤੋਂ ਨਾਰਾਜ਼ ਹੋ ਜਾਵੇ।
ਇਸ ਕਰਕੇ ਅੱਜ ਜੋ ਵੀ ਤੁਹਾਨੂੰ ਮੈਂ 5 ਗੱਲਾਂ ਦੱਸੀਆਂ ਹਨ, ਜੋ ਕਿ ਸਿਮਰਨ ਕਰਦੇ ਸਮੇਂ ਤੁਸੀਂ ਧਿਆਨ ਵਿੱਚ ਰੱਖਣੀਆਂ ਹਨ, ਜੇਕਰ ਤੁਸੀਂ ਇਹਨਾਂ ਗੱਲਾਂ ਦਾ ਮਨ ਵਿੱਚ ਖਿਆਲ ਕਰਕੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹੋ ਤਾਂ ਜ਼ਰੂਰ ਵਾਹਿਗੁਰੂ ਜੀ ਤੁਹਾਡੇ ਤੋਂ ਖੁਸ਼ ਹੋਣਗੇ ਅਤੇ ਘਰ ਵਿੱਚ ਬਰਕਤ ਜ਼ਰੂਰ ਦੇਣਗੇ ਜੀ।